ਕੀ ਹਾਲ ਹੈ ਜੀ? ਅੱਜ ਕਰਤਾਰਪੁਰ ਕਲੱਬ ਦੀ ਆਲਟੋ ਵਾਲੀ ਆਲਟੋ ਵਾਲੀ ਬਾਜੀ ਹੋਣੀ ਹੈ ਜੀ, ਬਿਆਲੀ ਸੌ ਮੁੱਢ ਵਾਲੀ, ਪਿੰਡ ਕਰਤਾਰਪੁਰ।
ਛੱਡ ਦੋ, ਛੱਡ ਦੋ ਵੀਰੇ, ਇੱਕ ਮਿੰਟ ਹੀ ਆ ਹੁਣ।
ਕਰਤਾਰਪੁਰ ਕਲੱਬ ਦੀ ਬਾਜੀ ਉੜੀ ਹੈ ਬਾਈ, ਪਿੰਡ ਕਰਤਾਰਪੁਰ ਜੀ। ਆਲਟੋ ਕਰ ਦੇਣੀ ਹੈ ਜੀ। ਕਿੱਥੇ ਗਿਆ? ਚਾੜਤਾ? ਹਾਂ, ਨਿਗਾਹ ਰੱਖੀ ਹੁਣ। ਆ ਆਉਂਦਾ, ਆਹੀ ਆ।
ਬਾਈ ਕਾਲੀ ਝਾਲੇ, ਕਾਲੀ ਟੌਰੀ ਵਾਲਾ ਕਬੂਤਰ ਵੀਰੇ ਬਹਿ ਗਿਆ ਕਬੂਤਰ ਦੇ ਕੋਲ ਹੀ ਸੜਕ ਤੇ। ਲਾਓ ਕਰੋ ਵੀਰੇ, ਭੱਜ ਗਏ।
ਅੱਛਾ, ਠੀਕ ਆ, ਠੀਕ ਆ, ਠੀਕ ਆ, ਆ ਜਾਓ, ਆ ਜਾਓ।
ਛੱਡ ਦੋ, ਛੱਡ ਦੋ ਵੀਰੇ, ਛੱਡ ਦੋ। ਵਾਰ ਵਾਰ ਨਾ ਕਰੋ ਭਰਾ, ਅੱਡੀ ਚਲੋ। ਆ ਬਾਈ ਕਾਲੇ ਟੂਸੇ ਲਾਲ ਰੰਗ ਵਾਲਾ ਕਬੂਤਰ ਵੀਰੇ ਬਹਿ ਗਿਆ।
ਆ ਮਗਰ ਬਹਿ ਗਿਆ ਵੀਰੇ, ਆ ਜਾ ਮਗਰ ਜਾ।
ਚੜ ਗਿਆ, ਚੜ ਗਿਆ। ਅੱਜ ਉਹਨੇ ਪਾਣੀ ਵਾਲਾ ਦਿਨ ਹੈ ਨਹੀਂ, ਹਲੇ ਪਾਣੀ ਪਾਣੀ ਕਰਦਾ ਦਿਨ।
ਅੱਛਾ, ਠੀਕ ਆ।
ਕਿੱਧਰ ਗਏ ਬੇਬੀ? ਹੋ ਗਿਆ, ਹੋ ਗਿਆ, ਲੋਟ ਹੋ ਗਿਆ।
ਆ ਗਿਆ। ਮਾਰਿਆ ਤਾਂ
ਆ ਗਿਆ।
ਬਹੁਤ ਕਬੂਤਰ ਹੋ ਗਏ, ਸੌ ਤੋਂ ਉੱਤੇ ਹੀ ਹੋਣਾ ਮੈਨੂੰ ਲੱਗਦਾ।
ਵੀਰੇ ਘਰ ਪੈਦਿਆਂ 'ਚ ਕਬੂਤਰ ਬਹਿ ਗਿਆ, ਲਾਲ ਡੰਡਾ ਵੀਰੇ, ਉਹਦੇ ਧਿਆਨ ਰੱਖਿਓ।
ਉਹ ਥੱਲੇ ਗਿਆ ਦੇਖੀ। ਹਾਂ, ਦਿਖਿਆ ਨਹੀਂਗਾ।
ਆ ਕਾਲੇ ਡੰਡੇ ਵਾਲਾ ਵੀਰੇ ਕਬੂਤਰ ਉੱਪਰ 'ਚ ਬਹਿ ਗਿਆ ਜੀ।
ਬਹੁਤ ਆ, ਸੌ ਤੋਂ ਉੱਤੇ ਹੀ ਆ।
ਵੀਰੇ ਕਾਲੇ ਟੋਚੇ ਲਾਲ ਘੰਟ ਵਾਲਾ ਕਬੂਤਰ ਉੜ ਗਿਆ ਜੀ।
ਆ ਜਾਂਦਾ ਕਬੂਤਰ, ਆ ਦੇ ਉਹ ਦੇ ਉਹ
ਉੜ ਗਿਆ, ਉੜ ਗਿਆ।
ਮੁੜੇ ਆਉਣ ਦੇ, ਉਹ ਜਾਂਦਾ ਜੀ। ਆ ਮੁੜਿਆ ਆਉਂਦਾ। ਨਹੀਂ, ਆ ਆਉਂਦਾ ਇੰਨਾ ਚ ਵਿਚਾਲ ਆ ਗਿਆ। ਆ ਖੱਬੇ ਜਿਹਾ ਕੱਸ ਡੰਡਾ, ਠੀਕ ਆ, ਦੇਖ ਲਿਆ। ਆ ਦੇ ਉੱਪਰ ਆ ਸਿਰ ਤੇ ਹੁਣ।
ਚੱਲ ਕਾਕੇ ਨੂੰ ਤੇ ਮਾਰ ਬਦਾਮ ਦੇਣੇ ਤੇਰੇ ਕਬੂਤਰਾਂ ਉਹ ਕਾਕੇ।